ਆ ਤੁਸੀਂ ਦੂਰ ਕੀ ਜਾਣਾ, ਹੋਲੇ ਮਹੱਲੇ ਤੇ ਸੰਗਤ ਜਾ ਰਹੀ ਹੈ, ਰਸਤੇ 'ਚ ਕਿਸੇ ਨੂੰ ਖਿਲਾਰ ਕੇ ਪੁੱਛ ਲੈ ਵੀ ਹੋਲੇ ਮਹੱਲੇ ਦੇ ਅਰਥ ਦੱਸ ਦੇ ਭਰਾ, ਤੇ ਮਾਰਨਾ ਟਰਾਲੀਆਂ। ਜੇ ਕਿਤੇ ਉੱਥੇ ਖਲੋ ਕੇ ਕੋਈ ਬੈਰੀਅਰ ਲਾ ਦੇ ਵੀ ਭਾਈ ਆਪਾਂ ਤੁਹਾਡੀ ਇੰਟਰਵਿਊ ਲੈਣੀ ਹੈ ਵੀ ਹੋਲੇ ਮਹੱਲੇ ਦੇ ਨਾਲ ਘਟਨਾਵਾਂ, ਹੋਲੇ ਮਹੱਲੇ ਦਾ ਇਤਿਹਾਸ ਕੀ ਹੈ, ਗੁਰੂ ਸਾਹਿਬ ਮਨਾਉਂਦੇ ਕਿਉਂ ਹੁੰਦੇ ਸੀ, ਇੱਥੇ ਇਹ ਇਸ ਇਕੱਠ ਤੇ ਕਰਦੇ ਕੀ ਹੁੰਦੇ ਸੀ। ਜੇ ਮੰਨ ਲਓ ਉਦਾਹਰਨ ਲਈਏ ਵੀ ਉੱਥੇ ਬੈਰੀਅਰ ਲਾ ਦੇਣ ਵੀ ਜਿਹੜਾ ਜਿਹੜਾ ਸਾਡੇ ਸਵਾਲਾਂ ਦੇ ਜਵਾਬ ਦੇਈ ਜਾਏਗਾ ਉਹ ਅੱਗੇ ਲੰਘਦਾ ਜਾਵੇ, ਬਾਕੀ ਭਾਈ ਪਿਛਾਂਹ ਮੁੜਦੇ ਜਾਓ, ਤੁਹਾਨੂੰ ਲੱਗਦਾ ਵੀ ਹੋਲੇ ਮਹੱਲੇ ਤੇ ਸੰਗਤ ਕਿੰਨੀ ਕੁ ਜਾਏਗੀ? ਮੰਨ ਲਓ ਵੀ ਸਰਕਾਰ ਵੱਲੋਂ ਕੋਈ ਇਦਾਂ ਦਾ ਬਣ ਜੇ ਵੀ ਉੱਥੇ ਬੈਰੀਅਰ ਲਾਉਣ ਲੱਗੇ ਆਪਾਂ, ਹਰ ਨੌਜਵਾਨ, ਹਰ ਮਾਈ, ਹਰ ਇੱਕ ਨੂੰ ਪੁੱਛਿਆ, ਮਤਲਬ ਅਸੀਂ ਜਾਣਕਾਰੀ ਪ੍ਰਾਪਤ ਕਰਨਾ ਨਹੀਂ ਚਾਹੁੰਦੇ, ਅਸੀਂ ਲਕੀਰ ਦੇ ਫਕੀਰ ਹਾਂ ਬਸ ਵੀ ਤੁਰ ਪਏ ਅੱਖਾਂ ਮੀਟ ਕੇ, ਅਸੀਂ ਵੇਖਣਾ ਨਹੀਂ ਚਾਹੁੰਦੇ ਵੀ ਇਹਦੇ ਪਿੱਛੇ ਕਾਰਨ ਕੀ ਸੀ, ਗੁਰੂ ਸਾਹਿਬ ਨੇ ਸਾਨੂੰ ਕਿੱਥੋਂ ਚੁੱਕ ਕੇ ਕਿੱਥੇ ਖੜੇ ਹੈ। ਹੁਣ ਤੁਸੀਂ ਆਹ ਹੋਲੇ ਮਹੱਲੇ ਤੋਂ ਅੰਦਾਜ਼ਾ ਲਾ ਕੇ ਵੇਖ ਲਓ ਕਿੱਦਾਂ ਟਰਾਲੀਆਂ ਬੱਸਾਂ, ਹੁਣ ਬੜੀਆਂ ਚੋਰੀਆਂ ਹੋਣੀਆਂ ਪਿੰਡਾਂ 'ਚ, ਪਿੰਡਾਂ ਦੇ ਪਿੰਡ ਖਾਲੀ ਹੋ ਗਏ ਨੇ, ਵੇਖਿਓ ਚੋਰਾਂ ਦੇ ਨਜ਼ਾਰੇ ਲੱਗ ਜਾਣੇ ਆ। ਸੱਚਾਈ ਆ, ਕਈਆਂ ਦੇ ਘਰ ਚੋਰੀ ਹੋਣੀ ਆ, ਬਾਪੂ ਵਿਚਾਰਾ ਛੱਡ ਕੇ ਮਗਰੋਂ ਨਾ ਉਹਨੂੰ ਵਿਚਾਰਾ ਪਾਣੀ ਆਪ ਚੁੱਕਣ ਜੋਗਾ, ਨਾ ਪਾਣੀ ਪੀਣ ਜੋਗਾ, ਮੱਝਾਂ ਮੂੰਹ ਚੁੱਕ ਚੁੱਕ ਵੇਖਣੀਆਂ, ਮੈਂ ਹੋਲਾ ਮਹੱਲਾ ਮਨਾਉਣ ਤੁਰਿਆ। ਮੈਂ ਜਾਣ ਤੋਂ ਮਨਾਹੀ ਨਹੀਂ ਕਰਦਾ, ਪਰ ਸਿੱਖ ਕੇ ਕੀ ਆਉਣਾ ਉੱਥੋਂ? ਜੇ ਮੈਂ ਉੱਥੋਂ ਦੋ ਗੱਲਾਂ, ਤੁਸੀਂ ਉਹਨਾਂ ਨਾਲੋਂ ਫੇਰ ਚੰਗੇ ਬਹਿ ਕੇ ਕੋਈ ਗੁਰਮਤਿ ਸਮਾਗਮ ਤੇ ਕਰ ਲਿਆ। ਉਹ ਵਿਚਾਰੇ ਤਰਲੇ ਲੈ ਲੈ ਕੇ ਪ੍ਰਸ਼ਾਦੇ ਛਕਾ ਰਹੇ ਸਾਨੂੰ ਰਸਤੇ ਵਿੱਚ ਵੀ ਆਓ ਭਾਈ ਆਹ ਵੀ ਛਕੋ, ਤੁਹਾਡੇ ਲਈ ਖੀਰ ਬਣੀ ਆ, ਤੁਹਾਡੇ ਲਈ ਰੋਹ ਵਾਲੀ ਖੀਰ ਬਣੀ ਆ। ਪਹਿਲਾਂ ਰਾਏਕੋਟ ਦੇ ਉਰਲੇ ਬੰਨੇ ਲੰਗਰ ਹੈ, ਰਾਏਕੋਟ ਲੰਘਦੇ ਸਾਰ ਫੇਰ ਪਰਲੇ ਬੰਨੇ ਲੰਗਰ ਆ। ਕਦੀ ਸੋਚ ਕੇ ਵੇਖੋ, ਹੈ ਬੜੀ ਵੱਡੀ ਦਾਤ ਤੇ ਮਾਮੂਲੀ ਗੱਲ ਨਹੀਂ। ਬੰਦਾ ਇੱਕ ਇੱਕ ਚੀਜ਼ ਖਵਾਉਣ ਲੱਗਿਆ ਪੈਸੇ ਲੈਂਦਾ ਹੈ। ਕਿੱਡਾ ਵੱਡਾ ਸੰਕਲਪ ਹੈ, ਕਿੱਡੀ ਵੱਡੀ ਦ੍ਰਿੜਤਾ ਹੈ ਸਾਡੇ ਸਿੱਖ ਪਰਿਵਾਰਾਂ ਦੇ ਅੰਦਰ। ਕਿੰਨਾ ਕਿੰਨਾ ਪ੍ਰਸ਼ਾਦਾ ਰਾਸ਼ਨ ਤਿਆਰ ਕਰਕੇ ਸੰਗਤਾਂ ਨੂੰ ਰੋਕ ਰੋਕ ਕੇ ਛਕਾਇਆ ਜਾ ਰਿਹਾ। ਪਰ ਛਕਣ ਵਾਲਿਆ ਤੇਰਾ ਫਰਜ਼ ਬਣਦਾ, ਜੇ ਉੱਥੋਂ ਸਿੱਖੀ ਦੀ ਵਿਚਾਰ ਲੈ ਕੇ ਨਾ ਆਵੇਂ, ਤੇਰਾ ਜਾਣ ਦਾ ਕੋਈ ਫਾਇਦਾ ਨਹੀਂ ਹੈ। ਉਹ ਤਾਂ ਧੰਨਵਾਦ ਹੈ ਨਾ ਸੰਗਤਾਂ ਦਾ, ਜਿਹੜੀਆਂ ਅੱਧੀ ਅੱਧੀ ਰਾਤ ਤੱਕ ਬੀਬੀਆਂ ਉੱਥੇ ਪ੍ਰਸ਼ਾਦੇ ਤਿਆਰ ਕਰਦੀਆਂ, ਦਾਲੇ ਤਿਆਰ ਹੋ ਰਹੇ ਨੇ, ਖੀਰਾਂ ਤਿਆਰ ਹੋ ਰਹੀਆਂ ਨੇ, ਕਿੰਨਾ ਪੈਸਾ ਲੱਗਾ। ਇਹ ਲੰਗਰ ਜਿਹੜਾ ਬਣਦਾ ਫਰੀ, ਨਾਲੇ ਲੰਗਰ ਵੀ ਕਮਾਲ ਦਾ, ਕੋਈ ਮਾਮੂਲੀ ਚੀਜ਼ਾਂ ਨਹੀਂ ਬਣਦੀਆਂ। ਪਰ ਛਕਣ ਵਾਲੇ ਦਾ ਫਰਜ਼ ਬਣਦਾ, ਜੇ ਮੈਂ ਉੱਥੋਂ ਕੁਝ ਸਿੱਖ ਕੇ ਨਾ ਆਵਾਂ, ਜੇ ਉੱਥੋਂ ਮੈਂ ਕੁਝ ਵਿਚਾਰ, ਕਈਆਂ ਦੇ ਤਾਜੀ ਸ਼ੇਵ ਕਰਾਈ ਐ ਵੀ ਜੇ ਮਹਾਰਾਜ ਨੂੰ ਵਿਖਾਉਣਾ ਹੋਵੇ, ਐ ਪੂਰੇ ਖੱਤ ਕਢਾਏ ਆ, ਝੰਡੇ ਲਾਏ ਅੱਗੇ ਐ, ਕਈਆਂ ਦੇ ਨਾਲ ਆਪਣਾ ਸਮਾਨ ਵੀ ਖਾਣਾ ਜਿਹੜੇ ਖਾਂਦੇ ਪੀਂਦੇ ਆ, ਉਹਨਾਂ ਵਾਸਤੇ ਬੜੀ ਤਗੜੀ ਮੁਸ਼ਕਲ ਆ ਵੀ ਕਈ ਤਾਂ ਸਲਾਹਾਂ ਕਰਦੇ ਨੇ ਵੀ ਮੈਂ ਤਾਂ ਭੁੱਕੀ ਤੋਂ ਬਿਨਾਂ ਰਹਿੰਦਾ ਨਹੀਂ, ਨਾਕਾ ਲੱਗਾ ਹੋਣਾ ਰਾਹ 'ਚ। ਆ ਵੀ ਇੱਕ ਬੜਾ ਵੱਡਾ ਚੱਕਰ ਹੈ ਵੀ ਘੁੰਮਣਾ ਵੀ ਆ ਉੱਥੇ, ਲੱਤਾਂ ਵੀ ਨਾ ਦੁਖਣ। ਉਹ ਕਹਿੰਦਾ ਫਿਰ ਗੋਲੀਆਂ ਦੂਜੀਆਂ ਲੈ ਜਾ, ਐਦਾਂ ਸਲਾਹਾਂ ਵੀ ਕਰਦੇ ਆ। ਸਮਾਜ ਵਿੱਚ ਇਹ ਹਾਲਾਤ ਨੇ ਸਾਡੇ ਵੀ ਭੁੱਖ ਵੀ ਲੱਗੇ, ਤੁਰਨਾ ਫਿਰਨਾ ਵੀ ਆ, ਕੋਈ ਐ ਨੂੰ ਮੂੰਹ ਕਰਕੇ ਤੁਰਿਆ ਫਿਰੇਗਾ। ਅੰਦਾਜ਼ਾ ਤੁਸੀਂ ਲਾ ਕੇ ਵੇਖ ਲਓ, ਇਹ ਸਾਡੇ ਵਿਹਲੇਪਨ ਦੀਆਂ ਨਿਸ਼ਾਨੀਆਂ। ਅਸੀਂ ਉਸ ਤੋਂ ਕੁਝ ਸਿੱਖਣ ਦੀ ਭਾਵਨਾ ਨਾਲ ਨਹੀਂ ਜਾਣਾ। ਆਓ ਵਾਪਸ ਪਰਤਣ ਦੀ ਜ਼ਰੂਰਤ ਆ। ਜਿਸ ਮਹਾਰਾਜ ਦਾ ਦਿਨ ਮਨਾ ਰਹੇ ਹੋ, ਮੀਰੀ ਤੇ ਪੀਰੀ ਦਾ ਸਿਧਾਂਤ, ਅੱਜ ਆਪਣੇ ਬੱਚਿਆਂ ਅੰਦਰ ਇਹ ਦ੍ਰਿੜਤਾ ਪੈਦਾ ਕਰੀਏ, ਧਰਮ ਦੀ ਵਿਚਾਰ ਵੀ ਦਈਏ, ਰਾਜਨੀਤੀ ਬਾਰੇ ਵੀ ਸਾਡੇ ਬੱਚਿਆਂ ਨੂੰ ਗਿਆਨ ਹੋਵੇ।